ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ, ਆਪਾਂ ਦੇ ਫਾਰਮ ਦੇ ਵਿੱਚ ਪਸ਼ੂਆਂ ਨੂੰ ਦੇਣ ਲੱਗੇ ਸੀਗੇ ਪੇਟ ਦੇ ਕੀੜੇ ਮਾਰਨ ਵਾਲੀ ਦਵਾ, ਤੇ ਤੁਹਾਡੇ ਨਾਲ ਜੀ ਸਾਂਝੀ ਕਰਾਂਗੇ ਆਪਾਂ ਕਿਹੜੀ ਮੈਡੀਸਨ ਦੇਣ ਲੱਗੇ ਹਾਂ ਜੀ। ਮਾਰਕੀਟ ਦੇ ਵਿੱਚ ਜੀ ਬਹੁਤ ਤਰ੍ਹਾਂ ਦੀਆਂ ਮੈਡੀਸਨ ਮਿਲਦੀਆਂ ਨੇ, ਆਪਾਂ ਕੋਈ ਵੀ ਵੈਸੇ ਦੇ ਸਕਦੇ ਹਾਂ, ਪਰ ਕਈ ਮੈਡੀਸਨ ਵਾਲੇ ਪਸ਼ੂਆਂ ਦੇ ਲਈ ਆਪਾਂ ਤੋਂ ਅਲੱਗ ਤੋਂ ਲੈਣੀ ਪੈਂਦੀ ਹੈ ਜੀ ਮੈਡੀਸਨ, ਤੇ ਜਿਹੜੀਆਂ ਪਸ਼ੂ ਨਹੀਂ ਸੂਣ ਵਾਲੇ ਉਹਨਾਂ ਤੋਂ ਅਲੱਗ ਲੈਣੀ ਪੈਂਦੀ ਹੈ ਜੀ। ਇਹ ਹੈਗੀ ਹੈ ਜੀ ਫੈਂਟਾਸ ਬਿੰਡਾਜੋਲ, ਸੂਣ ਵਾਲੇ ਪਸ਼ੂਆਂ ਨੂੰ ਵੀ ਤੇ ਜਿਹੜੇ ਨਹੀਂ ਸੂਣ ਵਾਲੇ ਜੀ ਉਹਨਾਂ ਵਾਸਤੇ ਵੀ ਇਹ ਸੇਫ ਆ, ਦੋਵਾਂ ਵਾਸਤੇ ਸੇਫ ਆ ਜੀ। ਤੇ ਆਪਾਂ ਇਹ ਫਾਰਮ ਦੇ ਵਿੱਚ ਜੀ ਦੇਵਾਂਗੇ ਬੋਲਸ ਸਵੇਰ ਖਾਲੀ ਪੇਟ ਪਸ਼ੂਆਂ ਨੂੰ। ਇਹ ਬੋਲਸ ਖਾਲੀ ਪੇਟ ਦੇਣ ਤੋਂ ਬਾਅਦ ਘੰਟੇ ਬਾਅਦ ਆਪਾਂ ਪਸ਼ੂਆਂ ਨੂੰ ਪੱਠੇ ਪਾਵਾਂਗੇ ਜੀ। ਘੰਟਾ ਆਪਾਂ ਪਸ਼ੂਆਂ ਨੂੰ ਕੁਝ ਖਾਣ ਪੀਣ ਨੂੰ ਨਹੀਂ ਦੇਣਾ ਤੇ ਸ਼ਾਮ ਨੂੰ ਜੀ ਟਾਈਮ ਨਾਲ ਪੱਠੇ ਪਾ ਕੇ ਪਸ਼ੂ ਰਜਾ ਦਿਆਂਗੇ। ਖੁਰਨੀ ਦੇ ਵਿੱਚ ਪੱਠੇ ਜਿਹੜੇ ਪਏ ਆ ਉਹ ਆਪਾਂ ਪਾਸੇ ਹਟਾ ਦਿਆਂਗੇ ਜੀ, ਖਾਲੀ ਪੇਟ ਪਸ਼ੂ ਰਹਿਣ। ਜੇ ਤੁਹਾਨੂੰ ਜੀ ਸਾਡੀ ਜਾਣਕਾਰੀ ਵਧੀਆ ਲੱਗੀ ਹੈ ਜੀ, ਪਲੀਜ਼ ਲਾਈਕ ਤੇ ਕਮੈਂਟ। ਜਿਹੜੇ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਨੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।